ਆਹ ਇਹ ਜਿਹੜਾ ਇਧਰੋਂ ਬਣਿਆ ਸੀਗਾ।
ਅੱਛਾ, ਹਾਂ, ਸੋਹਣਾ।
ਸੋਹਣਾ।
ਸਾਰੇ ਪਰਿਵਾਰ ਵਾਲਾ ਵੀ ਬਦਲ ਗਈ, ਸਾਨੂੰ ਜਾਂਦੇ ਹੀ ਭੁੱਲ ਗਈ।
ਹਾਂ।
ਆ ਜਾਂਦੇ ਹੀ ਭੁੱਲ ਗਈ ਨਾ। ਮੈਨੂੰ ਭੁੱਲ ਗਈ, ਮੈਨੂੰ ਭੁਲਾਤਾ ਇਹਨਾਂ ਨੇ, ਪਿਆਰ ਹੀ ਇੰਨਾ ਦਿੱਤਾ।
ਹੂੰ।
ਕਿਉਂ ਹੱਸੀ ਜਾਂਦੀ ਵੇਖ ਲੈ, ਪਹਿਲੇ ਦਿਨ ਜਾ ਕੇ ਆਪਾਂ ਰੋਈ ਜਾਂਦੇ, ਹੱਸੀ ਜਾਂਦੀ ਆ।
ਹਾਂ, ਹੱਸੀ ਜਾਂਦੀ ਹੈ।
ਬਦਲ ਗਈ, ਬਦਲ ਗਈ ਜਾਂਦਿਆਂ ਹੀ।
ਬਦਲ ਗਈ।
ਮੇਰਾ ਜੀ ਲੱਗ ਗਿਆ ਇੱਥੇ।
ਵਾਹ, ਕੱਲ ਗਲੇਡੂ ਭਾਈ ਜਾਂਦੀ ਸੀ ਐਵੇਂ ਹੀ ਫਿਰ।
ਕੱਲ ਜਾਂਦੇ ਆ ਬਦਲ ਗਈ ਮੰਨੀ ਇਹ ਤਾਂ।
ਆੜੀ ਗਲੇਡੂ ਨਿਕਲਦੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੇ ਤੁਸੀਂ ਸਾਹਮਣੇ ਹੁੰਦੇ, ਮੈਂ ਅਗਲੇ ਮੈਂ
ਰਾਤੀ ਮਾਸੜ ਨੂੰ ਲੱਭਦੀ ਫਿਰ ਮਾਸੜ।
ਨੌ ਵਜੇ ਦਾ ਕੈ
ਤੇ ਅਸੀਂ ਸੁੱਤੇ ਸੀ, ਤੂੰ ਕੈਮਰਾ ਚਲਾ ਕੇ ਪਈ ਸੀ। ਹਰਮਨ ਵਿਖਾ।
ਕੈਮਰੇ ਚਲਾ ਚਲਾ ਕੇ ਵੇਖਦੀ ਸੀ ਮੈਂ।
ਹਾਂ, ਕਿਵੇਂ ਆ? ਸਤਿ ਸ਼੍ਰੀ ਅਕਾਲ। ਕਿਵੇਂ ਆ? ਸੋਹਣੀ ਲੱਗਦੀ ਆ।
ਸਹੀ ਆ, ਤੂੰ ਦੱਸ ਮੈਂ ਸੋਹਣੀ ਲੱਗਦੀ?
ਬੋਲੀ ਬਦਲ ਗਈ। ਬਹੁਤ ਸੋਹਣੀ ਲੱਗਦੀ ਹੈ।
ਬੋਲੀ ਬਦਲ ਗਈ ਤੇਰੀ ਤਾਂ।
ਬੋਲੀ ਬਦਲ ਗਈ ਇੱਕ ਦਿਨ। ਫੋਟੋ ਕਰਕੇ ਭੇਜੀ, ਸਟੋਰੀਆਂ ਸੁੱਟਾਂ ਹੀ ਅਸੀਂ।
ਆਹੋ।
ਹਾਂ ਹਾਂ, ਮੈਂ ਫੋਟੋਆਂ ਕਰਵਾਉਂਗੀ ਗੁਰਪਾਲ ਤੋਂ।
ਓ ਗੁਰਪਾਲ, ਗੁਰਪਾਲ।
ਗੁਰਪਾਲ ਕਿੱਥੇ? ਸਾਨੂੰ ਉਹ ਵੀ ਦਿਖਾ।
ਗੁਰਪਾਲ ਨਹਾਉਂਦੇ ਪਏ ਆ ਜੇ।
ਓ।
ਸਤਿ ਸ਼੍ਰੀ ਅਕਾਲ ਜੀ। ਅੱਜ Gaggu ਅਤੇ ਮੋਟੇ ਦੀ ਭੈਣ ਅਮਨ ਦਾ ਫਾਈਨਲੀ ਵਿਆਹ ਹੋ ਚੁੱਕਿਆ ਹੈ ਅਤੇ ਅਮਨ ਦੇ ਵਿਆਹ ਦੇ ਸਾਰੇ ਕਾਰਜ ਸੰਪੰਨ ਹੋ ਚੁੱਕੇ ਨੇ। ਆਪਾਂ ਤੁਹਾਡੇ ਨਾਲ ਅਮਨ ਦੀ ਵੀਡੀਓ ਸ਼ੇਅਰ ਕਰ ਰਹੇ ਹਾਂ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਉਹ ਆਪਣੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਅਤੇ ਉਹਨੇ ਇੱਕ ਪਿਓ ਵਾਂਗਰ ਆਪਣੀਆਂ ਭੈਣਾਂ ਨੂੰ ਸਾਂਭਿਆ ਹੈ। ਪੂਰੀ ਸੰਧੂ ਫੈਮਿਲੀ ਨੂੰ ਵਧਾਈਆਂ ਜ਼ਰੂਰ ਦੇਣਾ। ਬਣੇ ਰਹੋ ਸਾਡੇ ਚੈਨਲ।